ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਕੇ ਆਇਆ ਇੱਕ ਨਵੀਂ ਕਹਾਣੀ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਪੜ੍ਹਦੇ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਸੁਖਵਿੰਦਰ ਸਿੰਘ ਘਰ ਤੋਂ ਕਿਸੇ ਜ਼ਰੂਰੀ ਕੰਮ ਲਈ ਸ਼ਹਿਰ ਜਾਣ ਲਈ ਨਿਕਲਦਾ ਹੈ। ਦੁਪਹਿਰ ਦੇ ਸਾਢੇ ਕੁ ਬਾਰਾਂ ਦਾ ਟਾਈਮ ਹੁੰਦਾ ਹੈ। ਗਰਮੀ ਕਰਕੇ ਲੋਕ ਘਰਾਂ ਦੇ ਵਿੱਚੋਂ ਘੱਟ ਹੀ ਨਿਕਲਦੇ ਹਨ। ਕੋਈ ਜ਼ਰੂਰੀ ਕੰਮ ਲਈ ਹੀ ਕਿਤੇ ਜਾਂਦਾ ਹੈ। ਸੜਕ ਸੁੰਨਸਾਨ ਪਈ ਸੀ। ਪਿੰਡ ਤੋਂ ਬਾਹਰ ਨਿਕਲ ਕੇ ਇੱਕ ਕਿਲੋਮੀਟਰ ਤੇ ਇੱਕ ਮੋੜ ਆਉਂਦਾ ਹੈ। ਸੁਖਵਿੰਦਰ ਸਿੰਘ ਦੀ ਗੱਡੀ ਹਾਲੇ ਉਸ ਮੋੜ ਤੋਂ ਪਿੱਛੇ ਹੀ ਸੀ ਕਿ ਉਸ ਨੂੰ ਮੋਟਰਸਾਈਕਲ ਤੇ ਇੱਕ ਬੰਦਾ ਆਉਂਦਾ ਦਿਖਾਈ ਦਿੰਦਾ ਹੈ। ਥੋੜ੍ਹਾ ਅੱਗੇ ਆ ਕੇ ਉਹ ਮੋਟਰਸਾਈਕਲ ਤੇ ਬੰਦਾ ਦਿਖਾਈ ਦੇਣੋਂ ਹਟ ਜਾਂਦੇ ਹਨ। ਸੁਖਵਿੰਦਰ ਸਿੰਘ ਨੂੰ ਆਪਣੀਆਂ ਅੱਖਾਂ ਦੇ ਉੱਪਰ ਯਕੀਨ ਨਹੀਂ ਹੁੰਦਾ ਕਿ ਸਾਹਮਣੇ ਤੋਂ ਬੰਦਾ ਆਉਂਦਾ ਹੋਇਆ ਅਚਾਨਕ ਹੀ ਕਿਵੇਂ ਗਾਇਬ ਹੋ ਗਿਆ। ਉਹ ਮੋੜ ਤੋਂ ਪਹਿਲਾਂ ਹੀ ਗੱਡੀ ਰੋਕ ਲੈਂਦਾ ਹੈ ਅਤੇ ਆਲੇ ਦੁਆਲੇ ਦੇਖਦਾ ਹੈ ਕਿ ਮੋਟਰਸਾਈਕਲ ਕਿੱਥੇ ਗਿਆ। ਸੁਖਵਿੰਦਰ ਸਿੰਘ ਨੂੰ ਲੋਕਾਂ ਦੇ ਵੱਲੋਂ ਕਹੀਆਂ ਗੱਲਾਂ ਉਸ ਟਾਈਮ ਯਾਦ ਆ ਜਾਂਦੀਆਂ ਹਨ ਕਿ ਲੋਕਾਂ ਦਾ ਕਹਿਣਾ ਹੈ ਕਿ ਇਸ ਮੋੜ ਦੇ ਉੱਪਰ ਕੋਈ ਓਪਰੀ ਸ਼ੈ ਰਹਿੰਦੀ ਹੈ, ਤਾਂ ਹੀ ਤਾਂ ਇੱਥੇ ਇੰਨੇ ਭਿਆਨਕ ਐਕਸੀਡੈਂਟ ਹੁੰਦੇ ਹਨ। ਸੁਖਵਿੰਦਰ ਇਹੋ ਜਿਹੀਆਂ ਗੱਲਾਂ ਦੇ ਉੱਪਰ ਬਿਲਕੁਲ ਵੀ ਭਰੋਸਾ ਨਹੀਂ ਕਰਦਾ ਤੇ ਨਾ ਹੀ ਇਹ ਗੱਲਾਂ ਨੂੰ ਮੰਨਦਾ ਹੈ। ਉਹ ਤਾਂ ਸੋਚਦਾ ਹੈ ਕਿ ਮੋਟਰਸਾਈਕਲ ਵਾਲਾ ਸੜਕ ਦੇ ਕੋਲ ਖੇਤਾਂ ਦੇ ਵਿੱਚ ਹੀ ਨਾ ਡਿੱਗ ਗਿਆ ਹੋਵੇ, ਕਿਤੇ ਮੈਨੂੰ ਪਤਾ ਹੀ ਨਾ ਲੱਗਿਆ ਹੋਵੇ ਕਿ ਮੋਟਰਸਾਈਕਲ ਉਸ ਦੇ ਕੋਲ ਦੀ ਲੰਘ ਗਿਆ ਹੋਵੇ। ਹੁਣ ਤਾਂ ਉਸ ਦੀ ਹੈਰਾਨੀ ਦੀ ਕੋਈ ਹੱਦ ਹੀ ਨਹੀਂ ਸੀ ਰਹੀ। ਹੈਰਾਨੀ ਦੇ ਨਾਲ ਉਸ ਦੀਆਂ ਅੱਖਾਂ ਫੈਲ ਗਈਆਂ ਤੇ ਹੁਣ ਉਸ ਨੂੰ ਥੋੜ੍ਹਾ ਜਿਹਾ ਡਰ ਵੀ ਲੱਗਣ ਲੱਗ ਰਿਹਾ ਸੀ ਕਿ ਲੋਕਾਂ ਦੀ ਕਹੀ ਗੱਲ ਕਿਤੇ ਸੱਚ ਹੀ ਨਾ ਹੋ ਜਾਵੇ। ਬੰਦਾ ਦੂਰੋਂ ਤਾਂ ਦਿਖਾਈ ਦਿੰਦਾ, ਪਰ ਨੇੜੇ ਆ ਕੇ ਗਾਇਬ ਹੋ ਜਾਂਦਾ ਤੇ ਗੱਡੀ ਕੋਲੋਂ ਲੰਘਦਾ ਮੋਟਰਸਾਈਕਲ ਫੇਰ ਤੋਂ ਉਸ ਨੂੰ ਦਿਖਾਈ ਦਿੰਦਾ। ਉਹ ਸੋਚਦਾ ਕਿ ਜੇਕਰ ਇੱਥੇ ਅੱਜ ਮੈਂ ਗੱਡੀ ਨਾ ਰੋਕਦਾ ਤਾਂ ਭਿਆਨਕ ਹਾਦਸਾ ਹੋ ਜਾਣਾ ਸੀ। ਉਹ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਤੇ ਉਸ ਦਾ ਸ਼ੁਕਰਗੁਜ਼ਾਰ ਹੁੰਦਾ ਤੇ ਹੱਥ ਜੋੜ ਕੇ ਗੱਡੀ ਸਟਾਰਟ ਕਰਦਾ ਤੇ ਸ਼ਹਿਰ ਵੱਲ ਨੂੰ ਚੱਲ ਪੈਂਦਾ।
ਸੁਖਵਿੰਦਰ ਸਿੰਘ ਅੰਬਾਲੇ ਸ਼ਹਿਰ ਕਿਸੇ ਕੰਮ ਦੇ ਲਈ ਜਾ ਰਿਹਾ ਹੁੰਦਾ ਹੈ। ਕੰਮ ਖਤਮ ਕਰਕੇ ਜਦੋਂ ਵਾਪਸ ਆਉਂਦੇ ਹੋਏ ਉਸ ਨੂੰ ਚਾਰ ਵੱਜ ਜਾਂਦੇ ਹਨ, ਤਾਂ ਵਾਪਸ ਆਉਂਦੇ ਹੋਏ ਸੜਕ ਦੇ ਉੱਪਰ ਇੱਕ ਪਾਸੇ ਛੇ ਸੱਤ ਕੁ ਸਾਲ ਦੀ ਬੱਚੀ ਖੜ੍ਹੀ ਰੋ ਰਹੀ ਸੀ। ਹੁਲੀਏ ਤੋਂ ਦੇਖਣ ਨੂੰ ਤਾਂ ਉਹ ਪ੍ਰਵਾਸੀ ਮਜ਼ਦੂਰਾਂ ਦੀ ਬੱਚੀ ਲੱਗ ਰਹੀ ਸੀ। ਸੁਖਵਿੰਦਰ ਸਿੰਘ ਨੇ ਸੋਚਿਆ ਕਿ ਕੁੜੀ ਨੂੰ ਭੁੱਖ ਲੱਗੀ ਹੋਣੀ ਹੈ, ਇਸ ਲਈ ਰੋ ਰਹੀ ਹੈ। ਉਸ ਨੇ ਕੁੜੀ ਦੇ ਕੋਲ ਮੋਟਰਸਾਈਕਲ ਰੋਕਿਆ। ਉਸ ਨੇ ਵੀਹ ਰੁਪਏ ਕੁੜੀ ਅੱਗੇ ਕਰਦੇ ਹੋਏ ਕਿਹਾ, "ਕੁਛ ਲੈ ਕੇ ਖਾ ਲੈ।" ਕੁੜੀ ਨੇ ਪੈਸੇ ਲੈਣ ਤੋਂ ਇਨਕਾਰ ਕਰਦੇ ਹੋਏ ਕਿਹਾ, "ਅੰਕਲ, ਮੁਝੇ ਪੈਸੇ ਨਹੀਂ ਚਾਹੀਏ, ਮੁਝੇ ਆਪਣੇ ਘਰ ਜਾਣਾ ਹੈ।" ਸੁਖਵਿੰਦਰ ਸਿੰਘ: ਫੇਰ ਰੋ ਕਿਉਂ ਰਹੀ ਹੈ? ਬੱਚੀ: ਅੰਕਲ, ਮੁਝੇ ਮੇਰੇ ਘਰ ਕਾ ਰਾਸਤਾ ਨਹੀਂ ਮਿਲ ਰਹਾ। ਕਹਿ ਕੇ ਹੋਰ ਵੀ ਜ਼ਿਆਦਾ ਰੋਣ ਲੱਗੀ। ਸੁਖਵਿੰਦਰ ਸਿੰਘ: ਤੁਮ ਆਈ ਕਿਸਕੇ ਸਾਥ ਥੀ? ਕੁੜੀ ਰੋਂਦੀ ਹੋਈ ਬੋਲੀ, ਮੇਰੀ ਔਰ ਮੇਰੇ ਭਾਈ ਕੀ ਲੜਾਈ ਹੋ ਗਈ ਥੀ। ਮੇਰੇ ਔਰ ਮੇਰੇ ਸੇ ਟੀਵੀ ਟੁੱਟ ਗਿਆ। ਮੈਂ ਡਰ ਗਈ ਕਿ ਮੇਰੀ ਪਿਟਾਈ ਹੋਗੀ, ਇਸਕੇ ਲਿਏ ਮੈਂ ਘਰ ਸੇ ਭਾਗ ਗਈ। ਅੰਕਲ, ਮੁਝੇ ਘਰ ਨਹੀਂ ਮਿਲ ਰਹਾ, ਮੁਝੇ ਘਰ ਛੋੜ ਦੋ। ਸੁਖਵਿੰਦਰ ਸਿੰਘ: ਕਹਾਂ ਹੈ ਤੇਰਾ ਘਰ? ਕੁੜੀ ਕਹਿੰਦੀ, ਅੰਕਲ, ਮੇਰਾ ਘਰ ਪੁਲ ਕੇ ਨੀਚੇ ਹੈ। ਸੁਖਵਿੰਦਰ ਸਿੰਘ: ਯਹਾਂ ਤੋ ਪੁਲ ਹੈ ਔਰ ਕੁਛ ਯਾਦ ਹੈ? ਕੁੜੀ ਹੋਰ ਰੋਣ ਲੱਗ ਪਈ, ਸ਼ਾਇਦ ਉਸ ਨੂੰ ਕੁਝ ਨਹੀਂ ਪਤਾ ਸੀ। ਸੁਖਵਿੰਦਰ ਸਿੰਘ ਨੇ ਕੁੜੀ ਨੂੰ ਮੋਟਰਸਾਈਕਲ ਦੇ ਉੱਪਰ ਬਿਠਾਇਆ ਤੇ ਅੰਬਾਲੇ ਸ਼ਹਿਰ ਦੇ ਅੰਬਾਲਾ ਕੈਂਟ ਦੇ ਜਿੰਨੇ ਵੀ ਪੁਲ ਸੀ, ਸਾਰੀ ਜਗ੍ਹਾ ਦੇ ਉੱਪਰ ਲੈ ਕੇ ਗਿਆ। ਪਰ ਬੱਚੀ ਨੂੰ ਕਿਤੇ ਵੀ ਆਪਣੇ ਘਰ ਦੀ ਪਹਿਚਾਣ ਨਹੀਂ ਸੀ ਹੋ ਰਹੀ। ਸਰਦੀਆਂ ਦੇ ਦਿਨ ਸਨ, ਹਨੇਰਾ ਵੀ ਹੋਣਾ ਸ਼ੁਰੂ ਹੋ ਗਿਆ। ਸੁਖਵਿੰਦਰ ਸਿੰਘ ਕੁੜੀ ਨੂੰ ਥਾਣੇ ਲੈ ਕੇ ਜਾਣ ਲੱਗਿਆ ਤਾਂ ਕੁੜੀ ਨੇ ਕਿਹਾ ਕਿ ਪੁਲਿਸ ਵਾਲੇ ਕੁੜੀ ਨੂੰ ਕਿਹਾ ਕਿ ਪੁਲਿਸ ਵਾਲੇ ਤੇਰੇ ਘਰ ਛੱਡ ਕੇ ਆਉਣਗੇ। ਕੁੜੀ ਨੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ, ਕਹਿੰਦੀ, ਮੈਨੇ ਨਹੀਂ ਪੁਲਿਸ ਕੇ ਪਾਸ ਜਾਣਾ, ਮੁਝੇ ਘਰ ਜਾਣਾ ਹੈ। ਸੁਖਵਿੰਦਰ ਸਿੰਘ ਦਾ ਅੰਬਾਲੇ ਦੇ ਵਿੱਚ ਦਫ਼ਤਰ ਹੈ। ਉਸ ਦਾ ਆਪਣਾ ਵਾਟਰ ਟੈਂਕਰ ਸਪਲਾਈ ਦਾ ਕਾਰੋਬਾਰ ਸੀ। ਉਸ ਦੇ ਦਫ਼ਤਰ ਦੇ ਨੇੜੇ ਹੀ ਕਬਾੜੀ ਬਾਜ਼ਾਰ ਹੈ। ਕਬਾੜ ਵੇਚਣ ਵਾਲੇ ਢਹੇ ਉੱਥੇ ਕਬਾੜ ਵੇਚਣ ਦੇ ਲਈ ਆਉਂਦੇ ਸਨ। ਇਸ ਲਈ ਇੱਕ ਦੋ ਬੰਦਿਆਂ ਦੇ ਨਾਲ ਸੁਖਵਿੰਦਰ ਸਿੰਘ ਦੀ ਥੋੜ੍ਹੀ ਬਹੁਤੀ ਪਹਿਚਾਣ ਹੋ ਗਈ ਸੀ। ਇੱਕ ਬੁੱਢੀ ਔਰਤ ਹਰ ਰੋਜ਼ ਕਬਾੜ ਵੇਚਣ ਆਉਂਦੀ ਸੀ ਤੇ ਉਹ ਹਰ ਰੋਜ਼ ਸੁਖਵਿੰਦਰ ਸਿੰਘ ਨੂੰ ਆਉਂਦੇ ਜਾਂਦੇ ਹੋਏ ਨਮਸਤੇ ਕਰਿਆ ਕਰਦੀ ਸੀ। ਸੁਖਵਿੰਦਰ ਸਿੰਘ ਵੀ ਉਸ ਦੀ ਨਮਸਤੇ ਦਾ ਜਵਾਬ ਦਿੰਦਾ ਤੇ ਬਜ਼ੁਰਗ ਦੇ ਹੋਣ ਕਰਕੇ ਤਾਈ ਕਹਿੰਦਾ। ਠੀਕ ਐ ਤਾਈ ਪੁੱਛ ਲੈਂਦਾ ਤਾਂ ਉਹ ਖੁਸ਼ ਹੋ ਕੇ ਅਸੀਸਾਂ ਦੀ ਝੜੀ ਲਗਾ ਦਿੰਦੀ। ਸੁਖਵਿੰਦਰ ਸਿੰਘ ਕੁੜੀ ਨੂੰ ਲੈ ਕੇ ਢੇਹਾ ਕਲੋਨੀ ਦੇ ਵਿੱਚ ਲੈ ਗਿਆ। ਬੁੱਢੀ ਔਰਤ ਦੇ ਘਰ ਦਾ ਪਤਾ ਕਰਿਆ ਕੇ ਕੁੜੀ ਨੂੰ ਉਸ ਦੇ ਘਰ ਲੈ ਗਿਆ। ਉਹ ਇਕੱਲੀ ਹੀ ਰਹਿੰਦੀ ਸੀ। ਉਸ ਨੂੰ ਕੁੜੀ ਬਾਰੇ ਦੱਸਿਆ ਅਤੇ ਕਿਹਾ, ਆਪਣੀ ਕਲੋਨੀ ਵਿੱਚ ਪਤਾ ਕਰ ਕਿਸੇ ਦੀ ਬੱਚੀ ਖੋਈ ਹੋਵੇ। ਆਪਣਾ ਫ਼ੋਨ ਨੰਬਰ ਦੇ ਕੇ ਤੇ ਕੁੜੀ ਨੂੰ ਤਾਈ ਦੇ ਕੋਲ ਛੱਡ ਕੇ ਆਪਣੇ ਪਿੰਡ ਆ ਗਿਆ। ਘਰ ਪਹੁੰਚਦੇ ਤਾਂ ਘਰਦਿਆਂ ਨੇ ਲੇਟ ਆਉਣ ਦਾ ਕਾਰਨ ਪੁੱਛਿਆ। ਉਸ ਨੇ ਸਾਰੀ ਗੱਲ ਘਰਦਿਆਂ ਨੂੰ ਸੁਣਾਈ। ਤਾਂ ਘਰਦੇ ਕਹਿੰਦੇ, ਤੈਨੂੰ ਕੀ ਲੋੜ ਸੀ ਐਨੀ ਪਰੇਸ਼ਾਨ ਹੋਣ ਦੀ, ਥਾਣੇ ਦੇ ਵਿੱਚ ਛੱਡ ਆਉਂਦਾ, ਆਪੇ ਪੁਲਿਸ ਵਾਲੇ ਆਪਣਾ ਕੰਮ ਕਰਦੇ। ਘਰਦੇ ਜੋ ਮਰਜ਼ੀ ਬੋਲੀ ਗਏ, ਪਰ ਸੁਖਵਿੰਦਰ ਸਿੰਘ ਨੂੰ ਕੋਈ ਵੀ ਅਸਰ ਨਹੀਂ ਸੀ ਹੋ ਰਿਹਾ। ਉਹ ਤਾਂ ਬਸ ਛੋਟੀ ਬੱਚੀ ਦੀ ਚਿੰਤਾ ਦੇ ਵਿੱਚ ਸੀ। ਸਾਰੀ ਰਾਤ ਉਸ ਦੀ ਬੇਚੈਨੀ ਦੇ ਵਿੱਚ ਲੰਘ ਗਈ। ਸੁਖਵਿੰਦਰ ਸਿੰਘ ਸਵੇਰੇ ਉੱਠਿਆ, ਨਹਾ ਕੇ ਤਿਆਰ ਹੋ ਕੇ ਮੋਟਰਸਾਈਕਲ ਸਟਾਰਟ ਕੀਤਾ ਤੇ ਸਿੱਧਾ ਅੰਬਾਲਾ ਢੇਹਾ ਕਲੋਨੀ ਦੇ ਵਿੱਚ ਪਹੁੰਚਿਆ। ਤਾਈ ਨੇ ਦੱਸਿਆ ਕਿ ਸਾਰੇ ਪਤਾ ਕਰ ਲਿਆ, ਹਮਾਰੀ ਬਸਤੀ ਦੇ ਹਮਾਰੀ ਬਸਤੀ ਕੀ ਨਹੀਂ ਹੈ। ਸੁਖਵਿੰਦਰ ਸਿੰਘ ਨੇ ਬੱਚੀ ਨੂੰ ਫਿਰ ਤੋਂ ਮੋਟਰਸਾਈਕਲ ਤੇ ਬਿਠਾਇਆ। ਦੁਬਾਰਾ ਜਿੱਥੇ-ਜਿੱਥੇ ਵੀ ਝੁੱਗੀਆਂ ਝੌਂਪੜੀਆਂ ਵਿੱਚ ਲੋਕ ਰਹਿੰਦੇ ਸੀ, ਉੱਥੇ-ਉੱਥੇ ਗਏ, ਪਰ ਬੱਚੀ ਨਾਂਹ ਦੇ ਵਿੱਚ ਸਿਰ ਹਿਲਾ ਦਿਆ ਕਰੇ। ਕਾਫ਼ੀ ਦੇਰ ਘੁੰਮਦਿਆਂ ਨੂੰ ਹੋ ਗਈ। ਇੱਕ ਜਗ੍ਹਾ ਪੁਲ ਦੇ ਥੱਲੇ ਕਾਫ਼ੀ ਭੀੜ ਲੱਗੀ ਹੋਈ ਸੀ। ਕੁੜੀ ਨੇ ਕਿਹਾ, "ਅੰਕਲ, ਵਹਾਂ ਹੈ ਮੇਰਾ ਘਰ।" ਸੁਖਵਿੰਦਰ ਸਿੰਘ ਨੇ ਦੇਖਿਆ, ਸੜਕ ਬਣਾਉਣ ਵਾਲੇ ਮਜ਼ਦੂਰਾਂ ਦੇ ਲੋਹੇ ਦੇ ਟੀਨਾਂ ਨਾਲ ਘਰ ਬਣਾਏ ਹੋਏ ਸੀ। ਉੱਥੇ ਜਾ ਕੇ ਦੇਖਿਆ ਕਿ ਮਾਂ-ਬਾਪ ਦਾ ਰੋ-ਰੋ ਕੇ ਬੁਰਾ ਹਾਲ ਹੈ। ਤੁਸੀਂ ਸਮਝ ਨਹੀਂ ਸਕਦੇ ਹੋ, ਦੋ ਦਿਨ ਤੋਂ ਜਿਸ ਮਾਂ-ਬਾਪ ਦਾ ਬੱਚਾ ਗੁੰਮ ਹੋ ਗਿਆ ਹੋਵੇ, ਉਸ ਦਾ ਕੀ ਹਾਲ ਹੋਵੇਗਾ। ਜਦੋਂ ਉਹਨਾਂ ਨੇ ਆਪਣੀ ਬੇਟੀ ਨੂੰ ਦੇਖਿਆ ਤਾਂ ਮਾਂ ਨੇ ਦੌੜ ਕੇ ਕੁੜੀ ਨੂੰ ਘੁੱਟ ਕੇ ਜੱਫੀ ਪਾ ਲਈ, ਜਿਵੇਂ ਕਿ ਚਿਰਾਂ ਤੋਂ ਵਿਛੜਿਆਂ ਦਾ ਮਿਲਨ ਹੋਇਆ ਹੋਵੇ। ਕੁੜੀ ਦਾ ਬਾਪ ਸੁਖਵਿੰਦਰ ਸਿੰਘ ਦੇ ਪੈਰਾਂ ਦੇ ਵਿੱਚ ਡਿੱਗ ਗਿਆ, ਕਹਿੰਦਾ, "ਸਰਦਾਰ ਜੀ, ਆਪ ਹਮਾਰੇ ਲੀਏ ਭਗਵਾਨ ਬਣ ਕੇ ਆਏ ਹੋ।" ਤੇ ਦੁਆਵਾਂ ਦੀ ਝੜੀ ਲਗਾ ਦਿੱਤੀ। ਇੱਕ ਬਾਪ ਨੂੰ ਮਾਂ-ਬਾਪ ਇੱਕ ਬੱਚੇ ਨੂੰ ਮਾਂ-ਬਾਪ ਨੂੰ ਮਿਲਾ ਕੇ ਸੁਖਵਿੰਦਰ ਸਿੰਘ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਜਿਸ ਨੂੰ ਉਹ ਆਪਣੇ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਸੀ ਕਰ ਕਰ ਸਕਦਾ। ਘਰ ਜਾ ਕੇ ਜਦੋਂ ਉਹ ਆਪਣੇ ਪਰਿਵਾਰ ਵਿੱਚ ਬੈਠ ਕੇ ਸਾਰੀ ਗੱਲ ਸੁਣਾ ਰਿਹਾ ਸੀ ਤਾਂ ਉਸ ਦੇ ਚਿਹਰੇ ਤੇ ਚੰਗਾ ਕੰਮ ਕਰਨ ਦੀ ਇੱਕ ਅਲੱਗ ਹੀ ਚਮਕ ਸੀ। ਕਹਾਣੀ ਨੂੰ ਪੜ੍ਹਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।